ਨੂੰ ਜ਼ਿਲ੍ਹਿਆਂ ਦੀ ਕਰਾਂਗੇ, ਉਹਨਾਂ ਤੋਂ ਵੀ ਲਿਸਟਾਂ ਲਵਾਂਗੇ। ਹੁਣ ਸਾਡੇ ਵਾਸਤੇ ਫਿਰ ਕੰਮ ਇਹ ਹੈ, ਇਹਨਾਂ ਜ਼ਿਲ੍ਹਿਆਂ 'ਚ ਆਪਣਾ ਕੰਮ ਹੈ, ਉਹਨਾਂ ਜ਼ਿਲ੍ਹਿਆਂ ਦਾ ਮੰਗ ਹੈ ਵੀ ਪ੍ਰਧਾਨ ਜੀ, ਰਾਸ਼ਨ ਬਹੁਤ ਆ ਰਿਹਾ ਹੈ, ਪਰ ਰਾਸ਼ਨ ਆ ਰਿਹਾ ਹੈ, ਅਜੇ ਜਿਹੜੇ ਬਹੁਤ ਸਾਰੇ ਲੋਕ ਨੇ ਜਿਹੜੇ ਪਾਣੀ ਦੀ ਮਾਰ ਨਾਲ ਘਰਾਂ ਚੋਂ ਬਾਹਰ ਉੱਜੜੇ ਹੋਏ ਨੇ, ਕੈਂਪਾਂ 'ਚ ਬੈਠੇ ਨੇ, ਰਿਸ਼ਤੇਦਾਰੀਆਂ 'ਚ ਬੈਠੇ ਨੇ, ਉਹਨਾਂ ਨੂੰ ਆਪਦੇ ਘਰਾਂ ਨੂੰ ਪਰਤ ਲੈਣ ਦਿਓ, ਉਹਨਾਂ ਦੇ ਪਿੰਡਾਂ ਨੂੰ ਰਾਹ ਬਣ ਜਾਣ ਦਿਓ, ਫੇਰ ਉੱਥੇ ਮਦਦ ਕਰਿਓ। ਹੁਣ ਮਦਦ ਦਾ ਸਰੂਪ ਕੀ ਹੋਊਗਾ? ਪਸ਼ੂਆਂ ਵਾਸਤੇ ਪੱਠੇ, ਜੇ ਕਿਸੇ ਕੋਲੇ ਚਾਰ ਪਿਆ ਹੋਵੇ ਚਾਰ ਜਾਂ ਤੂੜੀ, ਕਣਕ, ਕਣਕ ਇਕੱਠੀ ਕੀਤੀ ਜਾ ਸਕਦੀ ਹੈ, ਉਹ ਬੀਜਾਂ ਦੇ ਵੀ ਕੰਮ ਆਊ। ਬਹੁਤ ਸਾਰੇ ਮਜ਼ਦੂਰਾਂ ਦੀ ਢੋਲਾਂ 'ਚ ਕਣਕ ਭਿੱਜ ਗਈ, ਉਹ ਖਾਣ ਯੋਗ ਨਹੀਂ ਰਹੀ, ਉਹਨਾਂ ਨੂੰ ਦੇਣ ਦੇ ਕੰਮ ਆਊ। ਦਵਾਈਆਂ ਬੂਟੀਆਂ ਵਾਸਤੇ ਪੈਸਾ, ਇਹ ਆਪਾਂ ਨੂੰ ਕੱਪੜੇ, ਮੰਜੇ, ਤੱਥੇ, ਜਿਹੜਾ ਸਮਾਨ ਦੀ ਘਾਟ ਹੋ, ਜਿੱਧਰ ਵੀ ਘਾਟ ਹੋ, ਇਹ ਪੂਰੀ ਕਰਨ ਦੀ ਜ਼ਿੰਮੇਵਾਰੀ ਆਪਾਂ ਨੇ ਜਥੇਬੰਦਕ ਤੌਰ ਤੇ ਲੈਣੀ। ਤੇ ਇਦੋਂ